ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਮੋਗਾ ਹੀ ਪੈਂਦੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਆਹ ਵਹਿੜਾਂ ਵੀਰ ਦੀਆਂ ਸੇਲ ਹੈ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ,
ਨਾਮ ਹਰਦੀਪ ਸਿੰਘ ਹੈ ਜੀ, ਪਿੰਡ ਹੈਗਾ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਵੀਰੇ।
ਫੋਨ ਨੰਬਰ ਦੱਸ ਦਿਓ।
ਸਤੱਤਰ ਇੱਕ ਛਿਹੱਤਰ ਜ਼ੀਰੋ ਇਕਵੰਜਾ ਬਿਆਲੀ ਜੀ।
ਇੱਕ ਨੰਬਰ ਤੋਂ ਸ਼ੁਰੂ ਕਰ ਲਈਏ, ਜਿਹੜੇ ਪਾਸੋਂ ਮਰਜ਼ੀ ਕਹਿਣ ਸੂਆ,
ਇੱਕ ਨੰਬਰ ਵੀਰੇ, ਅਗਲੇ ਨੇ ਦੂਜਾ ਕਿਹਾ, ਆਪਣੇ ਲਈ ਜਿਹੜਾ ਮਰਜੀ ਸੂਆ ਮੰਨ ਲਿਆ, ਆਪਾਂ ਨੂੰ ਕੋਈ ਚੱਕਰ ਹੀ ਨਹੀਂਗਾ। ਭਾਵੇਂ ਦੂਸਰਾ ਦਸਵਾਂ ਛੱਡ ਵੀਹਵਾਂ ਮੰਨ ਲਿਆ, ਆਪਾਂ ਨੂੰ ਕੋਈ ਚੱਕਰ ਨਹੀਂ।
ਭਾਵੇਂ ਦਸਵਾਂ ਸੂਆ ਮੰਨ ਲਿਆ ਅਗਲਾ। ਠੀਕ ਹੈ।
ਅਗਲੇ ਨੇ ਦੂਜਾ ਕਿਹਾ, ਜਿਨ੍ਹਾਂ ਮਾਲਕਾਂ ਤੋਂ ਲਈ ਹੈ। ਆਪਾਂ ਵੀ ਘਰਾਂ 'ਚੋਂ ਹੀ ਲੈਨੇ ਆ ਵੀਰੇ, ਆਪਾਂ ਕਿਹੜਾ ਐਂ ਫੜ ਕੇ ਲਿਆਉਂਦੇ ਆ ਕਿਸੇ ਤੋਂ, ਹਨਾ?
ਅੱਛਾ, ਹਾਂ,
ਹਾਂ, ਰੁਪਈਏ ਆਪਾਂ ਲਾਉਣੇ, ਰੁਪਈਏ ਗਾਂਹ ਵਾਲਿਆਂ ਨੇ ਲਾਉਣੇ ਆ।
ਹੂੰ
ਉਹਨਾਂ ਨੇ ਵੀਹ ਦੁੱਧ ਦੱਸਿਆ, ਵੀਹ ਬਾਈ ਕਿਲੋ ਆਪਦੇ ਹਿਸਾਬ ਨਾਲ ਵੀ ਇੰਨੀ ਸੇਵਾ ਦਰਮਿਆਨੀ ਜੀ ਨਾ ਚੋਇਆ, ਅਗਲਾ ਜਿੰਨਾ ਚੋਊਗਾ ਪਾਊਗਾ ਤਾਂ ਵੀਰੇ ਚੋਊਗਾ, ਠੀਕ ਆ।
ਹੂੰ ਸਹੀ ਹੈ।
ਹਾਂ, ਕੱਦ ਕਾਠ ਵਾਲੀ ਵਹਿੜ ਆ, ਕੋਈ ਐ ਨਹੀਂ, ਠੰਡੀ ਸੀ ਹੈ।
ਦਿਨ ਕਿੰਨੇ ਲੈ ਜੂ?
ਦਿਨ ਵੀਰੇ ਯਾਰ ਤਿਆਰ ਹੀ ਆ, ਦੋ ਚਾਰ ਹੀ, ਬਾਹਲੇ ਨਹੀਂ, ਕੱਲ੍ਹ ਨੂੰ ਨਾ ਪਰਸੋਂ, ਪਰਸੋਂ ਦਿਨ ਪੂਰੇ ਆ ਜੀ।
ਜੈ ਜੈ ਮੁੱਲ
ਇਹ ਦੇ ਦਿਆਂਗੇ ਪਚਵੰਜਾ ਦੀ ਵੀਰੇ।
ਆ ਦੋਸਤੋ, ਇੱਕ ਨੰਬਰ ਬਹੁਤ ਸੋਹਣੀ ਚਿੱਟੇ ਰੰਗ ਦੀ ਵੱਛੀ ਹੈ, ਵਿੱਚ ਗਿਣਤੀ ਦੇ ਕਾਲੇ ਰੰਗ ਦੀਆਂ ਬਲੈਕ ਕਲਰ ਦੀਆਂ ਬਿੰਦੀਆਂ ਜੀਆਂ। ਕੱਦ ਕਾਠ ਵੱਡਾ ਹੀ ਆ, ਸੋਹਣਾ ਬੋਡੀ ਸਟਰਕਚਰ ਆ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ, ਫੁੱਲ ਜਾਤ ਵਾਲੀ ਵੱਛੀ, ਦੂਜਾ ਸੂਆ। ਵੀਰ ਕਹਿੰਦਾ ਜਿਹੜੇ ਵੀ ਭੈਣ ਭਰਾ ਦੇ ਪਸੰਦ ਆਊ, ਅਗਲਾ ਭਾਵੇਂ ਦਸਵਾਂ ਸੂਆ ਮੰਨ ਲੇ, ਭਾਵੇਂ ਵੀਹਵਾਂ ਸੂਆ ਮੰਨ ਲੇ, ਸੂਏ ਦੀ ਕੋਈ ਜਦਾਈ ਨਹੀਂ। ਆਪਾਂ ਨੂੰ ਅਗਲੇ ਨੇ ਦੂਜਾ ਸੂਆ ਕਹੀ ਆ, ਤੇ ਜਿਹਦੇ ਪਸੰਦ ਆਊਗੀ ਅਗਲਾ ਭਾਵੇਂ ਦਸਵਾਂ ਸੂਆ ਮੰਨ ਕੇ ਵੀਰ ਕਹਿੰਦਾ ਸੌਦਾ ਕਰ ਲੇ। ਹਵਾਨਾ ਸੋਹਣਾ ਤਿਆਰ ਕੀਤਾ, ਥਣਾਂ ਦੀ ਸਾਫ ਸੁਥਰੀ ਹੈ। ਜਿਨ੍ਹਾਂ ਤੋਂ ਵੀਰ ਕਹਿੰਦਾ ਖਰੀਦੀ, ਉਹ ਦੱਸਦੇ ਆ ਕਿ ਪਹਿਲੇ ਸੂਏ ਦਰਮਿਆਨੀ ਜੀ ਸੇਵਾ ਤੇ ਵੀਹ ਬਾਈ ਲੀਟਰ ਦੁੱਧ ਇਹਦੇ ਥੱਲੋਂ ਅਸੀਂ ਚੋਇਆ। ਪਚਵੰਜਾ ਹਜ਼ਾਰ ਮੁੱਲ ਹੈ, ਵਿੱਚੋਂ ਮਾਣ ਤਾਣ ਹੋ ਜੂ। ਵੱਛੀ ਬਹੁਤ ਸੋਹਣੀ ਹੈ, ਐਚ ਐਫ ਨਸਲ ਦੀ ਫੁੱਲ ਜਾਤ ਬਰੀਡ ਵਾਲੀ ਵੱਛੀ ਹੈ। ਮੂੰਹ ਮੱਥੇ ਦੀ ਸੁਨੱਖੀ ਆ, ਛੋਟਾ ਕੰਨ, ਬੋਦੀ ਵਾਲੀ ਵਹਿੜ, ਥਣ ਵੀ ਪੂਰਾ ਚੰਗਾ, ਸੀਲ ਸਾਊ ਫੁੱਲ ਆ।
ਠੰਡੀ ਸੀਲ ਫੁੱਲ ਆ ਵੀਰੇ।
ਭਾਵੇਂ ਜਵਾਕ ਚੋਈ ਜਾਣ, ਭਾਵੇਂ ਹੱਥੀਂ ਚਵਾਈ ਕਰ ਲੈਣ, ਭਾਵੇਂ ਮਸ਼ੀਨ ਤੇ ਚਵਾਈ ਕਰ ਲੈਣ, ਥਣਾਂ ਦੀ ਸਾਫ ਸੁਥਰੀ ਆ, ਕੱਦ ਵੱਡਾ ਹੀ ਆ, ਪ੍ਰਾਈਜ਼ ਵੀ ਜਾਇਜ਼ ਹੀ ਆ ਪਚਵੰਜਾ ਹਜ਼ਾਰ। ਹੋਰ ਕਿਸੇ ਦੇ ਘਰੇ ਖੜੀ ਹੁੰਦੀ ਪੈਂਹਠ ਸੱਤਰ ਹਜ਼ਾਰ ਮੁੱਲ ਕਰਨਾ ਸੀ ਅਗਲੇ ਨੇ, ਬਿਲਕੁਲ ਜਾਇਜ਼ ਮੁੱਲ ਪਚਵੰਜਾ ਹਜ਼ਾਰ, ਮਾਣ ਤਾਣ ਹੋ ਜੂ। ਦੋ ਨੰਬਰ ਦਾ ਕਹਿੰਦਾ ਸੂਆ।
ਦੋ ਨੰਬਰ ਵੀਰੇ, ਇਹ ਦੂਜੇ ਸੂਏ ਸੂੰਦੀ ਹੈ। ਅਗਲਾ ਆਪਣਾ ਤੀਜੇ ਚੌਥੇ ਮੰਨ ਲਿਆ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਵੀਰੇ, ਆਪਣੀਆਂ ਵੀ ਲਿਆਂਦੀਆਂ ਹੁੰਦੀਆਂ, ਅਸੀਂ ਵੀ ਗਾਂਹ ਅਗਲੇ ਨੂੰ ਕੀ ਪਤਾ ਕਿੰਨਵਾਂ ਸੂਆ ਕਹਿੰਦੇ ਆ, ਝੂਠ ਐਵੇਂ ਮਾਰੀ ਜਾਈਏ ਹਨਾ।
ਠੀਕ ਹੈ, ਹਾਂ, ਹੂੰ
ਤੇ ਹੈ ਅਗਲੇ ਨੇ ਦੂਜਾ ਦੱਸਿਆ, ਤੀਜਾ ਮੰਨ ਲਏ, ਚੌਥਾ ਮੰਨ ਲਏ, ਪੰਜਵਾਂ ਮੰਨ ਲਏ, ਉਹਨਾਂ ਨੇ ਦੁੱਧ ਦੱਸਿਆ ਵੀ ਪੰਦਰਾਂ ਸੋਲਾਂ ਕਿਲੋ।
ਜਾਣੀ ਕਿ ਜਿਵੇਂ ਠੀਕ ਹੈ,
ਹਾਂਜੀ, ਆਪਣੀਆਂ ਵੀਰੇ ਲਿਆਂਦੀਆਂ, ਪਹਿਲਾਂ ਵੀ ਕਹਿੰਦੇ ਆ ਲਿਆਂਦੀਆਂ, ਥਣ ਪਾਸ ਕਰੋ, ਦੰਦ ਦੇਖੋ, ਭਾਰ ਪਿੱਛੇ ਦੀ ਗਾਰੰਟੀ ਦੇ ਸਕਦੇ ਆ ਵੀਰੇ, ਹਨਾ।
ਠੀਕ ਹੈ।
ਦੁੱਧ ਦੀ ਕੋਈ ਗਾਰੰਟੀ ਨਹੀਂ, ਅਗਲਾ ਕਹਿ ਦੂਗਾ ਯਾਰ ਤੂੰ ਤਾਂ ਇੰਨਾ ਕਿਹਾ ਸੀ।
ਹੂੰ
ਗਾਂ ਜਿਵੇਂ ਜਿਹੜੇ ਘਰ ਨੇ ਕਿਹਾ ਉਵੇਂ ਦੱਸਿਆ ਆਪਾਂ ਦੁੱਧ, ਠੀਕ ਆ ਵੀਰੇ।
ਤੈਨੂੰ ਕਿੰਨਾ ਦੱਸਿਆ?
ਆਪਾਂ ਨੂੰ ਪੰਦਰਾਂ ਸੋਲਾਂ ਕਿਹਾ, ਉਹਨਾਂ ਹੀ ਆਪਾਂ ਦੱਸਾਂਗੇ ਐਵੇਂ।
ਦਿਨ ਕਿੰਨੇ ਲੈ ਜੂ?
ਦਿਨ ਤਾਂ ਵੀਰੇ ਪੰਜ ਚਾਰ ਹੀ ਲੈਂਦੀ, ਬਾਹਲੇ ਨਹੀਂ ਵੀਰੇ।
ਮੁੱਲ
ਇਹ ਵੀਰੇ ਦੇ ਦਿਆਂਗੇ ਉਨਤਾਲੀ ਹਜ਼ਾਰ ਦੀ।
ਕੱਢੀਏ ਬਾਹਰ ਨੂੰ। ਦੋਸਤੋ ਬਾਈ ਕਹਿੰਦਾ ਜਿਵੇਂ ਆਪਾਂ ਨੂੰ ਪਿਛਲਾ ਪਰਿਵਾਰ ਦੱਸਦਾ ਜਿਨ੍ਹਾਂ ਤੋਂ ਆਪਾਂ ਮਾਲ ਖਰੀਦਿਆ, ਉਵੇਂ ਵੀਰ ਕਹਿੰਦਾ ਗਾਂਹ ਆਪਾਂ ਅਗਲੇ ਨੂੰ ਦੱਸ ਦਈਦਾ ਕਿ ਇੰਨਾ ਦੁੱਧ ਪਿਆਊਗੀ। ਅਗਲਾ ਦੂਜਾ ਸੂਆ ਕਹਿੰਦਾ, ਜਿਹਦੇ ਪਸੰਦ ਆਊਗੀ ਅਗਲਾ ਭਾਵਾਂ ਚੌਥਾ ਸੂਆ ਮੰਨ ਲੇ ਤੇ ਭਾਵਾਂ ਛੇਵਾਂ ਸੂਆ ਮੰਨ ਲੇ। ਆਹ ਗੱਲ ਵੀਰ ਦੀ ਬਹੁਤ ਵਧੀਆ। ਨਹੀਂ ਕਈ ਭੈਣ ਭਰਾ ਗੁੱਸਾ ਕਰਦੇ ਨੇ, ਬਾਈ ਯਾਰ ਤੁਸੀਂ ਦੂਜੇ ਸੂਏ ਕਹੀ ਜਾਂਦੇ, ਇਹ ਤਾਂ ਤੀਜੇ ਸੂਏ ਲੱਗਦੀ, ਇਹ ਤਾਂ ਚੌਥੇ ਸੂਏ ਲੱਗਦੀ ਆ। ਪਰ ਵੀਰ ਨੇ ਗੱਲ ਸਿਰੇ ਹੀ ਲਾਤੀ ਆ, ਭਾਵਾਂ ਕੋਈ ਚੌਥਾ ਸੂਆ ਮੰਨ ਲੇ ਤੇ ਭਾਵਾਂ ਕੋਈ ਸੱਤਵਾਂ ਸੂਆ ਮੰਨ ਲੇ, ਆਪਾਂ ਨੂੰ ਦੂਜਾ ਸੂਆ ਅਗਲੇ ਨੇ ਕਹੀ ਆ ਤੇ ਆਪਾਂ ਦੂਜਾ ਸੂਆ ਕਹਿ ਕੇ ਵੇਚਣ ਲੱਗੇ ਆ। ਜਿਹਨੇ ਖਰੀਦਣੀ ਆ ਉਹ ਜਿਹੜਾ ਸੂਆ ਮਰਜ਼ੀ ਮੰਨ ਕੇ ਸੌਦਾ ਕਰ ਲੇ। ਕੋਈ ਚਾਰ ਪੰਜ ਦਿਨ ਵੀਰ ਦੱਸਦਾ ਮਸਾਂ ਹੀ ਲਊਗੀ। ਕਾਲੇ ਰੰਗ ਦੀ ਕ੍ਰੋਸ ਰੰਗ ਦੀ ਵਹਿੜ, ਦੁੱਧ ਮਾਝਾ ਰਗਾਊ ਜਮਾਂ ਚਿੱਟਾ, ਗਰਮੀ ਰਹਿਤ ਵੱਛੀ, ਦੂਜਾ ਸੂਆ, ਮੁੱਲ ਜਮਾਂ ਜਾਇਜ਼, ਮਾਨ ਤਾਨ ਹੋ ਜੂ। ਤਿੰਨ ਨੰਬਰ ਦਾ ਕਿੰਨਵਾਂ ਸੂਆ?
ਤਿੰਨ ਨੰਬਰ ਵੀਰੇ ਇਹ ਵੀ ਦੂਜੇ ਹੀ ਕਿਹਾ ਯਾਰ, ਅਗਲਾ ਭਲਾ ਤੀਜੇ ਚੌਥੇ ਮੰਨ ਲਿਆ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਗਾ, ਠੀਕ ਆ।
ਸਹੀ ਹੈ।
ਉਹਨਾਂ ਨੇ ਦੁੱਧ ਦੱਸਿਆ ਅਠਾਰਾਂ ਉੱਨੀ ਲੀਟਰ, ਆਪਾਂ ਸਤਾਰਾਂ ਕੁ ਮੰਨ ਕੇ ਲਈ ਆ ਵੀ ਸਤਾਰਾਂ ਸੋਲਾਂ ਸਤਾਰਾਂ ਦੇਊਗੀ।
ਹੂੰ
ਬਾਕੀ ਵੀਰੇ ਸੇਵਾ ਦਾ ਦੁੱਧ ਪੁੱਤ ਕਰਮਾਂ ਦੇ ਹੁੰਦੇ ਹਨਾ, ਇਹ ਕਾਹਦੀ ਆਪਣੇ ਐਵੇਂ ਜਦਾਈ ਕੋਈ ਨਹੀਂ ਗੀ।
ਸਹੀ ਹੈ।
ਇਹ ਨਹੀਂ ਪਤਾ ਵੀ ਤੇਰਾਂ ਚੌਦਾਂ ਤੇ ਖੜ ਜੇ, ਕੱਲ੍ਹ ਨੂੰ ਅਗਲਾ ਫੋਨ ਲਾ ਕੇ ਕਹੇ ਬਈ ਤੂੰ ਤਾਂ ਐਂ ਕਹਿੰਦਾ ਸੀ, ਹਨਾ।
ਹਾਂ,
ਤੇ ਇਹ ਦੇ ਦਿਆਂਗੇ ਸੰਤਾਲੀ ਹਜ਼ਾਰ ਦੀ ਵੀਰੇ।
ਦਿਨ ਕਿੰਨੇ ਲੈ ਜੂ?
ਦਿਨ ਵੀਰੇ ਪੰਜ ਚਾਰ ਹੀ ਲੈਂਦੀ ਆ, ਬਾਹਲੇ ਨਹੀਂ, ਠੰਡੀ ਸੀਲ ਫੁੱਲ।
ਠੰਡੀ ਸੀਲ ਪੂਰੀ ਆ, ਕੱਢੀਏ ਬਾਹਰ ਨੂੰ। ਸੀਲ ਸਾਊ ਸਾਰੇ ਹੀ ਪਸ਼ੂ ਆ, ਫੁੱਲ ਹੈ। ਬਾਈ ਕਹਿੰਦਾ ਆਪਾਂ ਨੂੰ ਦੂਜਾ ਸੂਆ ਕਹੀ ਆ, ਕੋਈ ਚੌਥਾ ਸੂਆ ਮੰਨ ਕੇ ਲੈ ਲੇ, ਕੋਈ ਪੰਜਵਾਂ ਸੂਆ ਮੰਨ ਕੇ ਲੈ ਲੇ, ਜਿਹੜਾ ਸੂਆ ਅਗਲੇ ਦਾ ਜੀ ਕਰਦਾ ਉਹੀ ਮੰਨ ਕੇ ਲੈ ਲੇ। ਬਾਕੀ ਹਰੇਕ ਵੀਡੀਓ 'ਚ ਵਾਰ-ਵਾਰ ਕਹੀਦਾ ਭਰਾਵੋ, ਕਿਸੇ ਵੀ ਜਗ੍ਹਾ ਤੋਂ ਕੋਈ ਵੀ ਪਸ਼ੂ ਖਰੀਦਦੇ ਆ ਆਪਦੀ ਤਸੱਲੀ ਕਰੋ, ਨਿਰਖ ਪਰਖ ਕਰਕੇ ਫੇਰ ਸੌਦਾ ਕਰੋ। ਸੋਲਾਂ ਸਤਾਰਾਂ ਕਿਲੋ ਦੁੱਧ ਮੰਨ ਕੇ ਅਗਲਾ ਸੌਦਾ ਕਰ ਲੇ। ਵਲ ਢਿੱਲਾਂ ਬਹੁਤ ਪਈਆਂ, ਲੇਵਾ ਵੱਛੀ ਲਾਊ ਬਹੁਤ, ਦਿਨ ਜ਼ਰੂਰ ਚਾਰ ਕ ਲੈ ਜੂਗੀ ਜਿੱਦਣ ਤਿਆਰ ਹੋ ਜਾਂਦੀ ਆ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ।
ਇਹੀ ਵੈੜ ਵੀਰੇ ਹੋਰ ਕਿਸੇ ਕੋਲੇ ਹੁੰਦੀ ਪਚਵੰਜਾ ਮੰਗਣਾ ਹੈਗਾ।
ਹੂੰ
ਹਾਂ, ਆਪਾਂ ਤਾਂ ਹੀ ਸੰਤਾਲੀ ਦੀ ਕਿ ਆਪਾਂ ਨੂੰ ਵੀ ਵੀਰੇ ਗਾਂਹ ਕੋਈ ਦਿੰਦਾ ਨਹੀਂਗਾ, ਧੱਕੇ ਖਾਣੇ ਪੈਂਦੇ ਆ ਹਨਾ, ਤੈਨੂੰ ਹੀ ਪਤਾ ਹੀ ਆ ਵੀਰ।
ਹਾਂ ਸਹੀ ਆ। ਦੋਸਤੋ ਬਾਈ ਕਹਿੰਦਾ ਧੱਕੇ ਖਾ ਕੇ ਪਸ਼ੂ ਲਿਆਈਦੇ ਆ, ਜਾਂਦਿਆਂ ਨੂੰ ਤਾਂ ਕੋਈ ਪਸ਼ੂ ਦਿੰਦਾ ਨਹੀਂਗਾ। ਇਹ ਤੁਹਾਨੂੰ ਵੀ ਪਤਾ, ਤੁਰ ਫਿਰ ਕੇ ਗੇੜੇ ਦੇਣੇ ਪੈਂਦੇ ਆ, ਫੇਰ ਜਾ ਕੇ ਮਾਲ ਮਿਲਦਾ। ਐਂ ਤਾਂ ਹੈ ਨਹੀਂ ਕੋਈ ਤੁਰਿਆ ਜਾਂਦਾ ਤਾਂ ਰੱਸਾ ਫੜਾਉਂਦਾ ਨਹੀਂ ਕਿਸੇ ਪਸ਼ੂ ਦਾ। ਸੋਲਾਂ ਸਤਾਰਾਂ ਕਿਲੋ ਮੰਨ ਕੇ ਵੀਰ ਕਹਿੰਦਾ ਸੌਦਾ ਕਰ ਲਿਓ। ਵੱਛੀ ਲੇਵਾ ਲਾਊ ਬਹੁਤ, ਕਿਉਂਕਿ ਵਲ ਢਿੱਲਾਂ ਬਹੁਤ ਪਈਆਂ। ਸੰਤਾਲੀ ਹਜ਼ਾਰ ਦੀ ਦੇ ਦੇਣੀ ਆ, ਫੁੱਲ ਚੰਗੀ ਵੱਛੀ ਆ। ਅੱਜ ਦੀ ਵੀਡੀਓ ਦੇ ਵਿੱਚ ਇਹ ਵੀਰ ਦੇ ਤਿੰਨ ਨਾਗ ਆ, ਬਿਲਕੁਲ ਜਾਇਜ਼ ਜੇ ਮੁੱਲ ਦੇ, ਸਸਤੇ ਮੁੱਲ ਦੀਆਂ ਸੋਹਣੀਆਂ ਵਹਿੜਾਂ, ਕੱਦ ਕਾਠ ਵਾਲੀਆਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਜੇ ਕਿਸੇ ਨੇ ਘਰੇ ਆਉਣਾ, ਐਡਰੈਸ ਦੂਰੀ ਵਾਰੀ ਦੱਸ ਦੇਣਾ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।